ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚਮਚੇ ਕੜਛੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਥਾਨਕ ਸ਼ਹਿਰ ਦੀ ਨਗਰ ਕੌਂਸਲ ਵਿਖੇ ਅੱਜ ਸਮੂਹ ਸਫਾਈ ਸੇਵਕਾਂ ਵੱਲੋਂ ਆਪਣੀਆਂ ਹੱਕੀ ਅਤੇ ਜਾਇਜ਼ ਮੰਗਾਂ ਨੂੰ ਕੌਂਸਲ ਅਤੇ ਉੱਚ ਅਧਿਕਾਰੀਆਂ ਤੋਂ ਪੂਰਨ ਤੌਰ ਤੇ ਲਾਗੂ ਕਰਵਾਉਣ ਲਈ ਨਗਰ ਕੌਂਸਲ ਦਾ ਅਣਮਿੱਥੇ ਸਮੇਂ ਲਈ ਘਿਰਾਓ ਕੀਤਾ ਗਿਆ। ਇਸ ਮੌਕੇ ਬੋਲਦਿਆਂ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ 2021 ਤੋਂ ਸਾਡੀਆਂ ਮੰਗਾਂ ਨੂੰ ਜਾਣਬੁੱਝ ਕੇ ਨਗਰ ਕੌਂਸਲ ਦੇ ਉੱਚ ਅਧਿਕਾਰੀਆਂ ਵੱਲੋਂ ਅਣਦੇਖਾ ਕੀਤਾ ਜਾ ਰਿਹਾ ਹੈ, ਜਿਸ ਕਾਰਨ ਸਾਨੂੰ ਨਿਗੌਣੀਆਂ ਤਨਖਾਹਾਂ ਤੇ ਕੰਮ ਕਰਨਾ ਪੈ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਨਗਰ ਕੌਂਸਲ ਦੇ ਉੱਚ ਅਧਿਕਾਰੀਆਂ ਵੱਲੋਂ ਜਲਦ ਸਾਡੀਆਂ ਹੱਕੀ ਅਤੇ ਜਾਇਜ਼ ਮੰਗਾਂ ਨੂੰ ਪ੍ਰਵਾਨ ਨਾ ਕੀਤਾ ਗਿਆ ਤਾਂ ਉਹ ਸ਼ਹਿਰ ਅੰਦਰ ਸਫਾਈ ਵਿਵਸਥਾ ਪੂਰੀ ਤਰ੍ਹਾਂ ਠੱਪ ਕਰ ਦੇਣਗੀਆਂ। ਬਿੱਟੂ ਬੁਢਲਾਡੇ ਦੀ ਪੂਰੀ ਰਿਪੋਰਟ, KRT News Network.
Singh ji.
ਵੀਰਾ ਸਿੰਘ ਜੀ, ਕੀ ਗੱਲ ਤੁਸੀਂ ਆ ਨਗਰ ਕੌਂਸਲ ਦਫ਼ਤਰ ਦੇ ਬਾਹਰ ਧਰਨਾ ਲਗਾਇਆ, ਕੀ ਗੱਲਬਾਤ ਹੈ ਜੀ?
ਇਹ ਧਰਨਾ ਜਿਹੜਾ ਅਸੀਂ ਲੱਗਿਆ ਜੀ, ਜਿਹੜੀ ਕਿ ਸਾਡੀ 2021 ਦੇ ਵਿੱਚ ਇੱਕ ਪਾਲਿਸੀ ਬਣੀ ਸੀਗੀ ਸਫਾਈ ਸੇਵਕਾਂ ਤੇ, ਜਿਹੜੀ ਕਿ ਸਾਡੀ ਅਫਸਰਸ਼ਾਹੀ ਇੰਨੀ ਕੁ ਮਾੜੀ ਹੈ ਥੱਲੇ ਦੀ ਵੀ ਇਹ ਗਰੀਬ ਲੋਕਾਂ ਦਾ ਕੰਮ ਕਰਨ ਲਈ ਤਿਆਰ ਹੀ ਨਹੀਂ ਹੈਗੀ। ਅਸੀਂ ਸੋਚਿਆ ਵੀ ਚਲੋ ਅੱਜ ਕਰ ਦੇਣਾ ਇਹਨਾਂ ਨੇ, ਕੱਲ੍ਹ ਕਰ ਦੇਣਾ ਹੈ। ਜਿਹੜੇ ਕਿ ਸਾਡੀਆਂ ਮਾਈਆਂ ਹੈ, ਸ਼ਹਿਰ ਦੀ ਸਫਾਈ ਕਰਦੇ ਆ, ਸਾਡੇ ਵੀਰ ਸਫਾਈ ਕਰਦੇ ਆ। ਤੇ ਜਿਹੜੀ 2000 ਦੇ ਵਿੱਚ ਬਣੀ ਪਾਲਿਸੀ ਸੀ, ਹਜੇ ਤੱਕ ਇਹ ਬੰਦਿਆਂ ਤੇ ਲਾਗੂ ਨਹੀਂ ਕੀਤੀ ਗਈ। ਤੇ ਹੁਣ ਅਸੀਂ ਧਰਨਾ ਈਓ ਸਾਹਿਬ ਦੇ ਦਿੱਤਾ ਅੱਜ ਵੀ ਸਾਡੇ ਗਰੀਬ ਲੋਕਾਂ ਦਾ ਜਲਦੀ ਕੰਮ ਕਰਕੇ ਦੇਵੇ, ਤੇ ਜੇ ਸਾਡਾ ਕੰਮ ਨਹੀਂ ਕਰਦਾ, ਅਸੀਂ ਸੰਘਰਸ਼ ਨੂੰ ਹੋਰ ਵੀ ਤੇਜ਼ ਕਰਾਂਗੇ, ਤਕੜਾ ਕਰਾਂਗੇ, ਮਜ਼ਬੂਤ ਕਰਾਂਗੇ। ਇਹਨਾਂ ਨੂੰ ਹੱਕ ਦਵਾ ਕੇ ਹੀ ਧਰਨਾ ਚੱਕਣਾ ਸੀ, ਨਹੀਂ ਇਹ ਧਰਨਾ ਦਾ ਸੰਘਰਸ਼ ਲੰਮਾ ਕੀਤਾ ਜਾਊਗਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੁਢਲਾਡੇ ਦੇ ਵਿੱਚ ਇਸ ਕਮੇਟੀ ਦਾ, ਜਿਹੜੀ ਕਿ ਮਿਊਨਿਸਪਲ ਕਮੇਟੀ ਹੈ, ਉੱਥੋਂ ਦੇ ਈਓ ਦਾ, ਉੱਥੋਂ ਦੇ ਪ੍ਰਧਾਨ ਦਾ ਪਿੱਟ ਸਿਆਪਾ ਕਰਨ ਤਾਂ ਬੈਠੇ ਹਾਂ, ਕਿਉਂਕਿ 2021 ਦੀ ਬਣੀ ਪਾਲਿਸੀ, ਜਿਹੜੀ ਕਿ ਸਫਾਈ ਸੇਵਕਾਂ ਦੇ ਉੱਪਰ ਬਣੀ ਸੀ ਚੰਨੀ ਸਰਕਾਰ ਦੇ ਵਕਤ, ਕਿ ਸਫਾਈ ਸੇਵਕਾਂ ਨੂੰ ਕੰਟਰੈਕਟ ਬੇਸ ਤੇ ਕਰਕੇ ਉਹਨਾਂ ਦੀ ਤਨਖਾਹ ਹੈ ਜਿਹੜੀ, ਉਹਦੇ ਵਿੱਚ ਵਾਧਾ ਕੀਤਾ ਜਾਊਗਾ। ਪਰ ਇੱਥੋਂ ਦੀਆਂ ਕਮੇਟੀਆਂ ਜਿਹੜੀਆਂ ਸਾਡੇ ਬਠਿੰਡੇ ਜ਼ਿਲ੍ਹੇ ਦੀਆਂ ਲਾ ਲਓ ਜਾਂ ਮਾਨਸਾ ਦੀਆਂ, ਉਹ ਇੰਨੀਆਂ ਕੁ ਨਿਕੰਮੀਆਂ ਨੇ ਵੀ ਇਹਨਾਂ ਦਾ ਹੱਕ ਆ ਜਿਹੜਾ ਉਹ ਹਜੇ ਤੱਕ ਦੱਬ ਕੇ ਬੈਠੀਆਂ ਵੀ 2021 ਦੀ ਪਾਲਿਸੀ ਜਿਹੜੀ ਉਹਨਾਂ ਤੇ ਲਾਗੂ ਨਹੀਂ ਕੀਤੀ। ਪਿੱਛੇ ਜਿਹੇ ਅਸੀਂ ਏਡੀਸੀ ਸਾਹਿਬ ਤੋਂ ਵੀ ਆਰਡਰ ਕਰਵਾਏ ਆ, ਉਹ ਵੀ ਸਾਡੇ ਕੋਲੇ ਹੈਗੇ ਆ ਕਾਗਜ਼, ਤੇ ਏਡੀਸੀ ਸਾਹਿਬ ਨੇ ਵੀ ਆਰਡਰ ਕੀਤੇ ਇਹ 2024 ਦੇ ਵਿੱਚ, ਪਰ ਇਹਨਾਂ ਨੇ ਏਡੀਸੀ ਸਾਹਿਬ ਦੀ ਵੀ ਕੋਈ ਸੁਣਵਾਈ ਨਹੀਂ ਕੀਤੀ।
ਕਿਉਂਕਿ ਕਮੇਟੀ ਦੇ ਵਿੱਚ ਜਿਹੜਾ ਨਿੱਜੀਕਰਨ, ਗੁੰਡਾਗਰਦੀ ਇਹਨਾਂ ਦੀ ਚੱਲਦੀ ਹੈ, ਉਹ ਸਾਡੇ ਸਫਾਈ ਸੇਵਕਾਂ ਤੋਂ ਇੰਨਾ ਗੰਦਾ ਕੰਮ ਕਰਵਾ ਕੇ ਤੇ ਇਹਨਾਂ ਦੇ ਉੱਤੇ ਬਣਦੇ ਕਾਨੂੰਨ ਸਰਕਾਰਾਂ ਦੇ ਜਿਹੜੇ ਲਾਗੂ ਹੋਏ ਹੋਏ ਹੈ, ਉਹ ਵੀ ਨਹੀਂ ਲਾਗੂ ਕੀਤੇ ਗਏ। ਇਸ ਕਾਰਨ ਸਾਨੂੰ ਅੱਜ ਜਿਹੜਾ ਇਸ ਈਓ ਦਾ ਤੇ ਇੱਥੋਂ ਦੀ ਮਿਊਨਿਸਪਲ ਕਮੇਟੀ ਦੀ ਜਿੰਨੀ ਵੀ ਕਮੇਟੀ ਦੇ ਜਾਂ ਈਓ ਨੇ ਜਾਂ ਇਹਨਾਂ ਦੇ ਇੰਸਪੈਕਟਰ ਨੇ, ਜੇਈ ਨੇ, ਇਹਨਾਂ ਦਾ ਪਿੱਟ ਸਿਆਪਾ ਕਰਨ ਵਾਸਤੇ ਅਸੀਂ ਅੱਜ ਬੁਢਲਾਡੇ ਦੇ ਵਿੱਚ ਬੈਠੇ ਹਾਂ। ਅਸੀਂ ਪੰਜਾਬ ਵਟਸਲਾਈ ਸੀਵਰੇਜ ਬੋਰਡ ਦਾ ਮੈਂ ਪੰਜਾਬ ਦਾ ਪ੍ਰਧਾਨ ਗੁਰਦੇਵ ਸਿੰਘ ਨਿਹੰਗ, ਇਹਨਾਂ ਨੂੰ ਇੱਕ ਚੇਤਾਵਨੀ ਲਾ ਲਓ ਚਾਹੇ ਸਾਡੀ ਬੇਨਤੀ ਲਾ ਲਓ, ਅਸੀਂ ਬੇਨਤੀ ਕਰਦੇ ਹਾਂ ਪਹਿਲਾਂ ਤਾਂ ਵੀ ਇਹਨਾਂ ਦੇ ਕੰਮ ਨੇ ਜਿਹੜੇ ਤੁਰੰਤ ਕੀਤੇ ਜਾਣ। ਜੇ ਨਹੀਂ ਕੀਤੇ ਜਾਂਦੇ ਤਾਂ ਅਸੀਂ ਅੱਜ ਇੱਥੋਂ ਚੇਤਾਵਨੀ ਦਿੰਦੇ ਹਾਂ ਕਿ ਜਿਹੜਾ ਇਹ ਸੰਘਰਸ਼ ਹੈ, ਇਹ ਸੰਘਰਸ਼ ਨੂੰ ਹੋਰ ਵੀ ਤੇਜ਼ ਕੀਤਾ ਜਾਊਗਾ ਤੇ ਅਸੀਂ ਧੌਣ ਦੇ ਉੱਪਰ ਗੋਡਾ ਰੱਖ ਕੇ 2021 ਦੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਵਾਵਾਂਗੇ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹਨਾਂ ਨਾਲ ਇਹਨਾਂ ਮੰਗ ਹੈਗੀ ਜਿਹੜੀ 2021 ਤੋਂ ਕੰਟਰੈਕਟ ਤੇ ਇਹਨਾਂ ਪ੍ਰੋਸੈਸ ਚੱਲ ਰਿਹਾ ਹੈਗਾ, ਪਰ ਉਹ ਹਜੇ ਫਾਈਨਲ ਸਟੇਜ ਤੇ ਨਹੀਂ ਪਹੁੰਚਿਆ ਹੈਗਾ ਤੇ ਉਹ ਸਾਡੇ ਮਸਲਾ ਧਿਆਨ 'ਚ ਆ ਤੇ ਇਹਨਾਂ ਦਾ ਹੁਣ ਅਸੀਂ ਜਿਹੜਾ ਪ੍ਰੋਸੈਸ ਕਰ ਰਹੇ ਹਾਂ, ਕਿਉਂਕਿ 2021 ਤੋਂ ਚੱਲ ਰਿਹਾ ਹੈਗਾ। ਹੁਣ ਉਹ ਫਾਈਲਾਂ ਦੁਬਾਰਾ ਉਹਨਾਂ ਦੀ ਹੋਏਗੀ, ਸਕਰੀਨਿੰਗ ਹੋਏਗੀ ਤੇ ਮੈਰਿਟ ਲਿਸਟ ਬਣਾ ਕੇ ਜਲਦੀ ਇਹਨਾਂ ਦਾ ਜਿਹੜਾ ਸਿਲੈਕਸ਼ਨ ਕਮੇਟੀ ਦੀ ਮੀਟਿੰਗ ਕਰਕੇ ਉਹਦੇ ਵਿੱਚ ਇਹਨਾਂ ਦਾ ਅਪਰੂਵ ਕਰਵਾ ਕੇ ਉਸ ਤੋਂ ਬਾਅਦ ਮੈਰਿਟ ਲਿਸਟ ਬਣਾਈ ਜਾਏਗੀ।
ਕੀ ਲੱਗਦਾ ਕਿ ਛੇਤੀ ਹੋ ਜਾਏਗਾ ਕੰਮ ਇਹਨਾਂ ਦਾ? ਲੋਕ ਜੋ ਇਹ ਜੋਬ ਵਾਸਤੇ ਕਹਿ ਰਹੇ ਨੇ, ਕਿੰਨਾ ਕੁ ਟਾਈਮ ਲੱਗ ਸਕਦਾ ਹੈ?
ਹਾਂਜੀ, ਜਲਦੀ ਹੋ ਜਾਏਗਾ, ਅੰਡਰ ਪ੍ਰੋਸੈਸ ਹੀ ਹੈ, ਡਾਕੂਮੈਂਟ ਵੈਰੀਫਾਈ ਕਰ ਰਹੇ ਆ ਸਾਡੇ ਜਿਹੜੇ ਹੈਗੇ ਸਟਾਫ ਮੈਂਬਰ।
ਕਿਉਂਕਿ ਸਰ, ਇਹਨਾਂ ਦੀ ਹੜਤਾਲ ਦੇ ਨਾਲ ਸ਼ਹਿਰ ਨੂੰ ਵੀ ਦਿੱਕਤ ਹੋ ਰਹੀ ਹੈ, ਕਿਉਂਕਿ ਸਫਾਈ ਕਰਨੀ ਉਹ ਦਿੱਕਤ ਹੋ ਜਾਏਗੀ ਜੇ।
ਨਹੀਂ, ਹੁਣ ਦੇਖੋ, 31 ਮਾਰਚ ਕਰਕੇ ਨਾ ਸਾਡੇ ਕੁਝ ਟਾਰਗੇਟ ਹੁੰਦੇ, ਜਾਂ ਪ੍ਰਾਪਰਟੀ ਟੈਕਸ ਦੇ ਟਾਰਗੇਟ ਹੋ ਗਏ ਜਾਂ ਕੋਈ ਹੋਰ ਟੈਕਸ ਕਲੈਕਸ਼ਨ ਦੇ ਟਾਰਗੇਟ ਹੋ ਗਏ, ਉਹਨਾਂ ਨੂੰ ਸਾਡਾ ਧਿਆਨ ਸਾਰਾ ਉਸ ਪਾਸੇ ਲੱਗਿਆ ਹੋਇਆ ਹੈਗਾ। ਮੇਰੇ ਕੋਲ ਵੀ ਦੋ ਤਿੰਨ ਚਾਰਜ ਹੈਗੇ ਆ ਤੇ ਇਸ ਕਰਕੇ ਥੋੜਾ ਇਹਨਾਂ ਦਾ ਕੰਮ ਡਿਲੇ ਹੋ ਰਿਹਾ ਹੈਗਾ। ਹੁਣ 31 ਮਾਰਚ ਤੋਂ ਪਹਿਲਾਂ ਬਾਅਦ ਇਹਨਾਂ ਦਾ ਸਪੀਡ ਅਪ ਕਰਕੇ ਕੰਮ ਜਲਦੀ ਇਹਨਾਂ ਨੂੰ ਮਤਲਬ ਕੰਟਰੈਕਟ ਤੇ ਜੋ ਜੋ ਰਿਕਰੂਟਮੈਂਟ ਕਰਨੀ ਹੈਗੀ ਹੈ, ਉਹਨੂੰ ਸਿਰੇ ਚੜਾਇਆ ਜਾਏਗਾ। ਤੇ ਇੱਕ